ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਭੈਲ, ਭੈਲ ਢਹਿ ਵਾਲਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਇਹ ਪਿੰਡ। ਬਿਲਕੁਲ ਨੇੜੇ ਪਿੰਡ ਜਾਮਾ ਰਾਏ, 3 ਕਿਲੋਮੀਟਰ ਦੀ ਦੂਰੀ ਤੇ ਆ। ਫਤਿਹਾਬਾਦ ਕੋਈ 7 ਕਿਲੋਮੀਟਰ ਦੀ ਦੂਰੀ, ਸ਼੍ਰੀ ਗੋਇੰਦਵਾਲ ਸਾਹਿਬ ਵੀ ਇੱਥੋਂ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਆ। ਸੋ ਵੱਡਾ ਪਿੰਡ, ਮੁੰਡਾ ਪਿੰਡ ਇੱਥੇ ਥੋੜੀ ਦੂਰੀ ਤੇ ਆ, ਠੀਕ ਆ ਜੀ। ਇੱਕ ਪਾਸੇ ਸੰਗਤਪੁਰਾ ਪਿੰਡ ਵੀ ਇੱਧਰਲੇ ਪਾਸੇ ਆ ਜਾਂਦਾ। ਤੇ ਗੋਰੇ ਵਪਾਰੀ ਵੀਰ ਦੇ ਕੋਲ ਆਇਆ ਦੋਸਤੋ, ਵੀਰ ਵਪਾਰ ਦਾ ਕੰਮ ਕਰਦਾ, ਘਰੇ ਵੀ ਵੀਰ ਨੇ ਪਸ਼ੂ ਚੰਗੇ ਰੱਖੇ ਆ, ਦੁੱਧ ਬਾਦ ਦਾ ਵੀ ਕੰਮ ਆ, ਨਾਲ ਦੀ ਨਾਲ ਕੋਈ ਇੱਕ ਦੋ ਨਗ ਜਿਹੜੇ ਇਹਨਾਂ ਦੇ ਕੋਲ ਆਏ ਕੇ ਰਹਿੰਦੇ ਆ, ਵਪਾਰ ਲੈਣ ਦਾ ਕੰਮ ਆ, ਠੀਕ ਆ ਜੀ। ਖਾਸ ਜਿਹੜੀ ਵਿਜ਼ਿਟ ਆ ਤੁਸੀਂ ਪਿੰਡ ਭੈਲ ਕਰ ਲਿਓ। ਸਰਹਾਲੀ, ਵੱਡੀ ਸਰਹਾਲੀ, ਨੌਸ਼ਹਿਰੇ ਪੰਨੂ ਵਾਲੀ ਤਕਰੀਬਨ ਇੱਥੋਂ ਕੋਈ 12 ਕੁ ਕਿਲੋਮੀਟਰ ਦੀ ਦੂਰੀ ਆ। ਸੋ ਮਾਲਵੇ ਵਾਲੀ ਸਾਈਡ ਤੋਂ ਕੋਈ ਮੇਰਾ ਭਰਾ ਵਿਜ਼ਿਟ ਕਰੂਗਾ ਤੇ ਹਰੀਕੇ ਪੱਤਣ ਤੋਂ ਕੋਈ 14-15 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਆਓ ਕਰਦੇ ਆ ਪੂਰੀ ਗੱਲਬਾਤ। ਸੋ ਤਰੀਕ ਅੱਜ 23 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ, 1:30 ਵਜੇ ਦਾ। ਵੈਸੇ ਗੱਬਣ ਵਹਿੜ ਤੁਹਾਨੂੰ ਆਪਾਂ ਦਿਖਾਉਣੀ ਆ। ਸਭ ਤੋਂ ਪਹਿਲਾਂ ਗੋਰੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਗੋਰੇ, ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ ਮਹਾਰਾਜ। ਗੋਰੇ, ਉਦਣ ਵੀ ਇੱਕ ਆਪਾਂ ਵਹਿੜ ਪਾਈ ਸੀ ਵੀਰ।
ਹਾਂਜੀ ਹਾਂਜੀ।
ਵਹਿੜ ਉਹ ਸੂਈ ਸਵਾਈ ਸੀ ਆਪਣੇ ਕੋਲ।
ਹਾਂਜੀ ਵੀਰ ਜੀ।
ਠੀਕ ਆ, ਤੇ ਅੱਜ ਵੀ ਇੱਕ ਆਪਣੇ ਕੋਲ ਇਹ ਸਿੰਗਲ ਨਗ ਹੀ ਵਿਕਾਊ ਹਨਾ?
ਹਾਂਜੀ ਵੀਰ ਜੀ।
ਵਹਿੜ ਇਹ ਵੀ ਆਪਾਂ ਇੱਕੋ ਇੱਕ ਹੀ ਅੱਜ ਲਿਆਂਦੀ ਆ।
ਹਾਂਜੀ ਹਾਂਜੀ।
ਚੰਗੀ ਆ ਵੱਛੀ, ਮੈਨੂੰ ਲੱਗਦਾ ਵੀ ਸਫਾਈਆਂ ਸਫੂਈਆਂ ਬਹੁਤ ਇਹਦੇ ਚ ਵੀ ਹਨਾ?
ਹਾਂਜੀ ਜੀ।
ਠੀਕ ਆ, ਤੇ ਕੀ ਵੇਰਵਾ ਗੋਰੇ ਬਾਈ ਇਹਦੀ, ਕੀ ਡਿਟੇਲ ਆ, ਕਿੰਨਵਾਂ ਸੂਆ ਇਸ ਵਹਿੜ ਨੇ ਸੂਣਾ ਆਪਣੇ ਕੋਲ?
ਵੀਰ ਜੀ, ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ।
ਤੇ ਪਹਿਲਾਂ ਦਾ ਮਤਲਬ 16-17 ਕਿਲੋ ਰਿਕਾਰਡ ਉਹਨਾਂ ਦੱਸਿਆ ਵਾ।
ਪਹਿਲੇ ਸੂਏ।
ਹਾਂਜੀ ਹਾਂਜੀ।
ਹਾਂ,
ਤੇ ਮਤਲਬ ਇਹਦੇ 30 ਤਰੀਕ ਨੂੰ ਦਿਨ ਪੂਰੇ ਆ ਹਲੇ, ਯਾਨੀ ਕਿ ਹਫਤਾ ਕੁ ਮਤਲਬ ਵੱਛੀ ਖੜਦੀ ਆ।
ਠੀਕ ਆ ਜੀ। ਲਓ ਵੀ, ਸੋ 30 ਸਤੰਬਰ ਨੂੰ ਦਿਨ ਪੂਰੇ ਆ ਤੇ ਅੱਜ 23 ਤਰੀਕ ਆ, 7 ਕੁ ਦਿਨ ਹਜੇ ਦੇ ਬਾਕੀ ਆ ਸੂਣ ਦੇ, ਠੀਕ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ 30 ਸਤੰਬਰ ਨੂੰ ਦਿਨ ਪੂਰੇ ਆ, ਵਜਨ ਲੋਡ ਪੂਰਾ ਤੇ ਹਾਈਟ ਮੇਰੇ ਵੀਰ ਤੁਸੀਂ ਦੇਖ ਲਓ, ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਆ, ਬਾਕੀ ਅੰਗ ਪੈਰ ਹੈਲਥ ਵੇਖ ਲਈਏ ਜਾਂ ਸਿਹਤ ਵੇਖ ਲਈਏ, ਪੂਰੀ ਰਾਜੀ ਆ ਕਰਮਾਂ ਦੀ, ਠੀਕ ਆ ਜੀ। ਤੇ ਚਮਕ ਦਮਕ ਪੂਰੀ ਆ ਵੈੜ ਦੀ। ਗੋਰੇ ਐ ਨੂੰ ਹਿਲਾਇਓ ਮਾੜਾ ਜੀ, ਇੱਧਰ ਨੂੰ ਹਿਲਾ ਕੇ ਦਿਖਾਇਓ ਬੈਕ ਸਾਈਡ ਤੋਂ ਇੱਕ ਵਾਰੀ। ਲੈ ਵੀ ਆ ਦਿਖਾ ਦਿਓ ਲਾਗਿਓਂ ਇੱਕ ਵਾਰੀ, ਠੀਕ ਆ। ਸੋ ਆਹ ਹਵਾਨੇ ਲੇਵੇ ਦੀ ਜਿਹੜੀ ਦੋਸਤੋ ਇਸ ਵਕਤ ਇੰਨਾ ਕੁ ਲੱਥੀ ਆ ਕਰਮਾਂ ਵਾਲੀ, 7-8 ਦਿਨਾਂ ਦੇ ਵਿੱਚ ਹੋਰ ਵੀ ਚੰਗੀ ਖਾਸੀ ਬਣ ਕੇ ਤਿਆਰ ਹੋ ਜਾਊਗੀ। ਮੁੱਠੀ ਵਾਲਾ ਥਣ ਆ, ਫਾੜੀ ਵਾਲਾ ਚੱਡਾ ਲੇਵਾ, ਇਕਸਾਰ ਬਿਲਕੁਲ ਪੱਧਰ। ਪਹਿਲੇ ਸੂਏ ਦੱਸਿਆ ਗੋਰੇ ਵੀ 17 ਕੁ ਲੀਟਰ।
ਹਾਂਜੀ ਹਾਂਜੀ, 17 ਕਿਲੋ ਗਿਆ ਜੀ।
ਲਓ ਵੀ 17 ਕੁ ਕਿਲੋ ਦੋਸਤੋ ਪਹਿਲੇ ਸੂਏ ਨੇ ਦੁੱਧ ਚਵਾਇਆ, ਠੀਕ ਆ ਜੀ। ਸੋ 17 ਕੁ ਕਿਲੋ ਦੀ ਜਿਹੜੀ ਮਿਲਕਿੰਗ ਇਹਨੇ ਕਰਵਾਈ ਆ। ਸੋ ਅਡਰ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਠੀਕ ਆ ਜੀ। ਆਹ ਦੇਖੋ, ਸੋ ਥਣ ਹੱਥੀ ਮੁੱਠੀ ਵਾਲਾ, ਬਹਿਣੀ ਇੱਕ ਬਹਿਣੀ, ਬੈਕ ਸਾਈਡ ਤੋਂ ਆਪਾਂ ਤੁਹਾਨੂੰ ਲੇਵਾ ਦਿਖਾ ਰਹੇ ਆ। ਸੋ ਬਣ ਜੂਗੀ, ਬਾਕੀ ਹਜੇ ਢਿੱਲ ਕਾਫੀ ਆ। ਆ ਮਾਰੋ ਨਿਗਾਹ, ਠੀਕ ਆ ਜੀ, ਢਿੱਲ ਲੇਵੇ ਦੇ ਵਿੱਚ ਕਾਫੀ ਆ, ਬਣ ਜੂਗੀ, ਠੀਕ ਆ। ਤੇ ਬਾਕੀ ਗੋਰੇ ਵੀਰ ਇੱਕ ਵਾਰੀ ਮਾੜਾ ਖੋਲ ਕੇ ਇਹਨੂੰ ਤੋੜ ਕੇ ਇਧਰ ਸਾਹਮਣੇ ਪੇਸ਼ ਕਰੀਏ। ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ, ਕੋਈ ਵੀ ਆਪਣਾ ਭਰਾ, ਠੀਕ ਆ ਜੀ, ਕੋਈ ਵੀਡੀਓ ਵੇਖ ਕੇ ਆਪਣੀ ਸੌਦਾ ਕਰੂਗਾ। ਹਾਈਟ ਮੀਡੀਅਮ ਦੇ ਵਿੱਚ ਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਕੋਈ HF ਦੇ ਨਾਲ ਮੇਰਾ ਵੀਰ ਕੋਈ ਜਰਸੀ ਦਾ ਕ੍ਰਾਸ ਲਾ ਲੇ। ਰੰਗ ਪ੍ਰਿੰਟ ਦੀ ਗੱਲ ਕਰ ਲਈਏ ਤੇ ਡੱਬੀ ਵਹਿੜ ਆ, ਬਾਕੀ ਤੁਸੀਂ ਵੇਖ ਸਕਦੇ ਜੇ ਬਲੈਕ ਵਾਈਟ ਡੱਬ, ਉੱਤੋਂ ਬਣਤਰ ਦੀ ਗੱਲ ਕਰੀਏ ਤਾਂ ਬਿਲਕੁਲ ਪੱਧਰ ਇੱਕ ਸਾਰ ਆ। ਹਾਂ ਗੋਰੇ ਵੀਰ, ਐ ਨੂੰ ਤੋਰਦੇ ਜੇ ਲੰਮਾ, ਐ ਨੂੰ ਤੋਰਦੇ ਆ ਜੀ। ਹਾਂ, ਇਧਰੋਂ ਦਿਖਾਓ। ਹਾਂ ਗੋਰੇ ਵੀਰ, ਐ ਨੂੰ ਲੰਮਾ ਤੋਰ ਦੇ ਇੱਕ ਵਾਰੀ, ਐ ਨੂੰ ਤੋਰ ਦੇ ਪਰਾਂ ਨੂੰ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਦਿਨ ਸਮਾਂ ਹਜੇ ਕੱਢਦੀ ਆ, ਠੀਕ ਆ ਜੀ, ਕੋਈ 6-7 ਦਿਨ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ ਵੀ 6-7 ਕੁ ਦਿਨ ਦਾ ਸਮਾਂ ਹਜੇ ਆਰਾਮ ਨਾਲ ਲੈਂਦੀ ਆ। ਸੋ ਲੜਾਂ ਤੋਂ ਇੱਕ ਵਾਰੀ ਨਾਰਮਲੀ ਤੁਸੀਂ ਅੰਦਾਜ਼ਾ ਲਾ ਲਓਗੇ ਵੀ ਢਿੱਲ ਲੇਵੇ ਦੇ ਵਿੱਚ ਕਾਫੀ ਆ। ਸੋ ਬਣ ਜੂਗੀ ਚੰਗਾ ਕਰਮਾਂ ਦੀ, ਠੀਕ ਆ ਜੀ। ਸੋ 16-17 ਕੁ ਲੀਟਰ ਦੀ ਮਿਲਕਿੰਗ ਜਿਹੜੀ ਆ ਇਹਨੇ ਪਲੂਣ ਪਹਿਲੇ ਸੂਏ ਕਰਾਈ ਆ, ਠੀਕ ਆ। ਫੇਸ ਕੁਆਲਿਟੀ ਇੱਕ ਵਾਰੀ ਗੋਰੇ ਬਾਈ ਇੱਥੇ ਖਿਲਾਰ ਕੇ ਦਿਖਾ ਦੇ ਇੱਕ ਵਾਰੀ ਤਸੱਲੀ ਦੇ ਨਾਲ। ਆ ਵੇਖੋ, ਠੀਕ ਹੈ ਜੀ, ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਕੰਨ, ਬਾਕੀ ਮੱਥੇ 'ਚ ਫੁੱਲ ਤੇ ਆ ਐਨ ਤੋਰ ਦੇ ਵੀਰੇ। ਬਾਕੀ ਸਫਾਈਆਂ ਸਫੂਈਆਂ ਬਹੁਤ ਆ, ਠੀਕ ਆ ਜੀ। ਸਫਾਈਆਂ ਵਾਲੇ ਪਾਸਿਓਂ ਨੋ ਡਾਊਟ, ਕੋਈ ਵੀਰ ਮੇਰਾ ਇੱਥੇ ਵੀ ਆਊਗਾ, ਤਸੱਲੀ ਨਾਲ ਤੁਸੀਂ ਸ਼ੈ ਵੇਖਣੀ ਵੀ ਆ। ਪਿੰਡੇ ਦੀ ਵੀ ਸਾਫ ਸੁਥਰੀ। ਮਾੜਾ ਜਿਹਾ ਗੋਰੇ ਫੁਲਕਾਰੀ ਮਾੜੀ ਉੱਪਰੋਂ ਲਾਹ ਕੇ ਇੱਕ ਵਾਰੀ ਦਿਖਾ ਦੇ ਪਿੰਡਾ। ਆਹ ਦਿਖਾ ਦਈਏ, ਆਹ ਚੈੱਕ ਕਰੋ, ਠੀਕ ਆ ਜੀ। ਕੋਈ ਵੀਰ ਇਹ ਨਾ ਆਖੇ। ਸੋ ਪਿੰਡੇ ਦੀ ਸਾਫ ਸੁਥਰੀ ਆ, ਕੋਈ ਵੀ ਨਿਸ਼ਾਨ ਵਾਧੂ ਘਾਟੂ ਤੁਹਾਨੂੰ ਪਿੰਡੇ ਦੇ ਉੱਪਰ ਨਜ਼ਰ ਨਹੀਂ ਆਊਗਾ। ਇੱਧਰ ਜਿਹੜਾ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਮਾੜਾ ਦਿਖਾ ਰਹੇ ਆ, ਆਹ ਚੈੱਕ ਕਰੋ। ਆਹ ਦੇਖੋ ਜੀ, ਬਹੁਤ ਸੋਹਣੀ ਸਪੇਸ, ਚੰਗੀ ਵੰਡ ਵਿਰਲਾ। ਥਣ ਤਕਰੀਬਨ ਜਿਵੇਂ ਤੁਸੀਂ ਦੇਖ ਹੀ ਰਹੇ ਜੀ, ਠੀਕ ਹੈ ਜੀ, ਬਿਲਕੁਲ ਅਰਲੀਆਂ ਵਰਗੇ ਥਣ ਆ। ਜਿਵੇਂ ਜਿਵੇਂ ਕਰਮਾਂ ਵਾਲੀ ਬਿਲਕੁਲ ਹਵਾਨਾ ਲੇਵਾ ਭਰ ਗਈ ਜਾਂ ਪਸਮਨ ਤੋਂ ਬਾਅਦ ਥਣ ਪੂਰਾ ਹੱਥੀ ਮੁੱਠੀ ਵਾਲਾ ਨਿਕਲ ਕੇ ਸਾਹਮਣੇ ਆ ਜਾਊਗਾ। ਸੋ ਜਿਹੜੇ ਭਰਾਵਾਂ ਦੇ ਕੋਲ ਚਲੋ ਫਾਰਮਾਂ ਦੇ ਵਿੱਚ ਨਾਰਮਲੀ ਮਸ਼ੀਨਾਂ ਅਵੇਲੇਬਲ ਨੇ, ਉਹ ਮਸ਼ੀਨੀ ਚਵਾਈ ਵੀ ਬਿਲਕੁਲ ਪਰਫੈਕਟ ਆ, ਵੈਸੇ ਹੱਥੀ ਚਵਾਈ ਵੀ ਈਜ਼ੀਲੀ ਕੋਈ ਭਰਾ ਕਰ ਸਕਦਾ, ਠੀਕ ਆ। ਸੋ ਖੜਨੀ ਖਲੋਣੀ ਦੀ ਚੰਗੀ ਆ, ਬਾਕੀ ਤੁਹਾਡੇ ਸਾਹਮਣੇ ਪੂਰਾ ਸਟਰਕਚਰ ਤੋਂ ਪਸੰਦ ਆਊਗੀ, ਠੀਕ ਆ ਜੀ। ਆਲ ਰਾਊਂਡ ਤੋਂ ਆਪਾਂ ਜਿਹੜੀ ਇੱਕ ਵਾਰੀ ਤੁਹਾਨੂੰ ਦਿਖਾ ਦਿੱਤੀ ਆ। ਬਾਕੀ ਗੋਰੇ ਬਾਈ, ਤਿੱਪਣ ਤੁੱਪਣ ਆਪਣੀ ਵੈਸੇ ਤਸੱਲੀ ਕਰਕੇ ਲੈ ਕੇ ਆਉਂਦੇ ਹੋ ਆਪਾਂ ਤੇ?
ਹਾਂਜੀ ਹਾਂਜੀ, ਪੂਰੀ ਤਸੱਲੀ ਕਰ।
ਓਕੇ ਆ ਬਿਲਕੁਲ, ਤਿੱਪ ਕੇ ਲਿਆਂਦੀ ਤਸੱਲੀ ਕਰਕੇ, ਹਨਾ?
ਹਾਂਜੀ।
ਤੇ ਕੋਈ ਭਰਾ ਮੰਨ ਲਓ ਤੁਹਾਡੇ ਨਾਲ ਆਨਲਾਈਨ ਵੀ ਸੌਦਾ ਕਰੇ ਤੇ ਕੋਈ ਉਦਾਂ ਦੀ ਗੱਲਬਾਤ ਨਹੀਂ, ਹਨਾ?
ਹਾਂਜੀ, ਨਹੀਂ, ਹਾਂਜੀ ਹਾਂਜੀ, ਇਹ ਗੱਲ ਹੈ।
ਵੀ ਕਈ ਵਾਰ ਭਰਾ ਹਰੇਕ ਨਹੀਂ ਵਿਜ਼ਿਟ ਕਰ ਸਕਦਾ, ਵੀ ਦੂਰੋਂ ਜਿਹੜੇ ਮੰਗਾ ਹੀ ਲੈਂਦਾ ਵੀ ਇੱਥੇ ਭੇਜ ਹੀ ਦਿਓ, ਵੀ ਕੋਈ ਉਦਾਂ ਦੀ ਗੱਲਬਾਤ ਨਹੀਂ ਗੀ।
ਹਾਂਜੀ। ਨਹੀਂ
ਬਹੁਤ ਵਧੀਆ। ਆਹ ਦੇਖੋ ਜੀ, ਠੀਕ ਆ ਗੋਰੇ ਭਾਈ, ਲੈ ਮੋੜ ਲਿਆਓ। ਸੋ ਦੋਸਤੋ, ਸਮਾਂ ਹੀ ਸਮਾਂ ਲੈਂਦੀ ਹੈ ਕਰਮਾਂ ਵਾਲੀ, ਠੀਕ ਆ ਜੀ। ਮੇਰੇ ਕੋਈ ਫਾਰਮਰ ਭਰਾ ਨੇ ਅੱਗੇ ਚਲੋ ਦੁੱਧ ਵੱਧ ਦਾ ਕੰਮ ਸ਼ੁਰੂ ਕਰਨਾ, ਵੀ ਜਿਹੜੇ ਵੀਰ ਚਾਹੁੰਦੇ ਵੀ ਕੋਈ 18-17 ਵਾਲੀ ਵਹਿੜ ਮਿਲ ਜੇ, 18-17 ਕਿਲੋ ਦੁੱਧ ਚਵਾਉਂਦੀ ਰਵੇ ਜਾਂ 20 ਦੇ ਅੰਦਰ ਬਾਹਰ ਕੋਈ ਖਰੀਦਣ ਦਾ ਚਾਹਵਾਨ ਆ, ਤੇ ਇਸ ਵਹਿੜ ਨਾਲ ਤੁਸੀਂ ਸੌਦਾ ਰਲਾ ਸਕਦੇ ਜੇ। ਦੁੱਧ ਵੀ ਕਰਮਾਂ ਵਾਲੀ ਚਵਾ ਜੂਗੀ, ਚੰਗੀ ਸੇਵਾ ਰਹੀ। ਸੋ ਪਲੂਣ ਪਹਿਲੇ ਸੂਏ ਤੁਹਾਨੂੰ ਦੱਸ ਹੀ ਦਿੱਤਾ ਵੀ ਜਿੰਨਾ ਕੁ ਦੁੱਧ ਇਹਨੇ ਚਵਾਇਆ। ਤੇ ਗੋਰੇ, ਕੀ ਮੁੱਲ ਵੀਰੇ, ਕੀ ਡਿਮਾਂਡ ਕਰਦੇ ਆ ਇਸ ਵੱਛੀ ਦੀ?
ਵੀਰ ਜੀ, ਮੁੱਲ ਭਾਵੇਂ ਆਪਾਂ 65 ਕਰ ਲਈਏ,
ਹਾਂਜੀ,
62,000 ਦੀ, ਯੈਸ ਨੋ ਜੀ।
62,000 ਦੀ।
ਹਾਂਜੀ, ਫਿਰ ਵੀ ਜੇ ਕੋਈ ਵੀਰ ਫੋਨ, ਭੈਣ ਭਰਾ ਫੋਨ ਕਰੂਗਾ ਤੇ ਉਹ ਚ ਮਾਣ ਤਾਨ ਕੋਈ ਨਹੀਂ ਉਹਦਾ ਕਰਾਂਗੇ ਪੂਰਾ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ 62,000 ਦੀ ਵੀਰ ਆਂਦਾ ਵੀ ਮਾਣ ਤਾਨ ਕਰ ਦਿਆਂਗੇ 62,000 ਦੇ ਵਿੱਚੋਂ ਵੀ ਕੋਈ ਭਰਾ ਸੰਪਰਕ ਕਰੇ। ਲੈ ਵੀ ਗੋਰੇ ਵੀਰ, ਇੱਕ ਵਾਰੀ ਆਪਦੇ ਵੱਲੋਂ ਵੀ ਤੁਸੀਂ ਤਸੱਲੀ ਕਰਕੇ ਵਿਖਾ ਦਿਓ ਜੇ, ਲੇਵੇ ਅਡਰ ਨੂੰ ਚੰਗੀ ਤਰ੍ਹਾਂ ਹੱਥ ਹੁੱਥ ਫੇਰ ਕੇ ਵਿਖਾ ਦਿਆ ਜੀ। ਆਹ ਦੇਖੋ ਜੀ, ਠੀਕ ਆ ਜੀ। ਸੋ ਨਾਰਮਲੀ ਆਪਣੇ ਘਰੇ ਕਈ ਘਰਾਂ ਦੇ ਵਿੱਚ ਨਾਰਮਲੀ ਲੇਡੀ ਚਵਾਈਆਂ ਕਰਦੀਆਂ ਨੇ, ਭੈਣਾਂ ਚਵਾਈ ਕਰਦੀਆਂ ਨੇ, ਤੇ ਉਹਨਾਂ ਦੇ ਆਪਾਂ ਧਿਆਨ 'ਚ ਲਿਆ ਦਿੰਦੇ ਆ। ਠੰਡੀ ਮਿੱਠੀ ਆ, ਵੰਗਾ ਰੱਸੀ ਪਾਉਣੀ ਆ ਤੁਸੀਂ ਪਾ ਲਓ, ਅਦਰਵਾਈਜ਼ ਚਲੋ ਲੋੜ ਵੀ ਨਹੀਂ ਪੈਂਦੀ ਇਹੋ ਜਿਹੇ ਸੀਲ ਸਲੱਗ ਪਸ਼ੂ ਨੂੰ, ਠੀਕ ਆ। ਸੋ ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਵੇਨ ਸਪੂਨ ਲੇਵੇ ਦੇ ਉੱਪਰ ਤੁਸੀਂ ਵੇਖੋਗੇ ਬਹੁਤ ਬਾਕਮਾਲ ਲੇਵਾ। ਸੋ ਹਜੇ ਭਰਨਾ ਇਹਨੇ ਕਰਮ ਵਾਲੀ ਨੇ, 5, 7, 8 ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰਕੇ ਸੂਊਗੀ। ਸੋ ਇਹ ਜਿਹੜੀ ਦੋਸਤੋ ਅੱਜ ਇੱਕੋ ਇੱਕ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਰ ਗੋਰੇ ਦੇ ਘਰੋਂ। ਵਪਾਰ ਲਾਈਨ ਦਾ ਕੰਮ ਆ, ਪਸ਼ੂ ਇਸੇ ਤਰ੍ਹਾਂ ਦੇ ਸਾਫ ਸੁਥਰੇ ਆਉਂਦੇ ਰਹਿੰਦੇ ਆ। ਅੱਜ ਤੋਂ ਕੁਝ ਕੁ ਸਮਾਂ ਪਹਿਲਾਂ ਕੋਈ 20, 22, 25 ਦਿਨ ਜਾਂ ਮਹੀਨੇ ਦੇ ਹੇਠ ਸਮਾਂ ਹੋ ਗਿਆ, ਇੱਕ ਵੈੜ ਤੁਹਾਨੂੰ ਦਿਖਾਈ ਸੀ, ਉਹ ਵੀ ਚੰਗੇ ਦੁੱਧ ਤੇ ਚੱਲਣ ਡਈ ਸੀ। ਗੋਰੇ, 18, 17 ਕੁ ਕਿਲੋ ਚਵਾ ਕੇ ਦਿੱਤੀ ਉਹ?
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਵੀਰ।
ਹਾਂਜੀ।
ਤੇ ਬਾਕੀ ਗੋਰੇ ਵੀਰ, ਇੱਕ ਕੰਟੈਕਟ ਨੰਬਰ ਆਪਣੇ ਜਿਹੜੇ ਸਾਂਝੇ ਕਰਦੇ।
ਵੀਰ ਜੀ, 99681 02057।
ਆ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਜਿਹੜੇ ਆ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ।
ਹਾਂਜੀ।
ਕਾਲ ਕਰੋ, ਗੱਲਬਾਤ ਕਰੋ। ਸੋ ਮਾਲ ਵੀਰ ਲੈ ਕੇ ਆਉਂਦਾ, ਸਾਫ ਸੁਥਰਾ ਪਸ਼ੂ ਲੈਂਦਾ ਵੀ ਇੱਕ ਦੋ ਨਗ ਜਿਹੜੇ ਇਹਨਾਂ ਦੇ ਕੋਲ ਹੁੰਦੇ ਆ। ਬਾਕੀ ਪੁੱਛਗਿੱਛ ਕਰਕੇ ਤੁਸੀਂ ਵਧੇਰੇ ਡਿਟੇਲ ਜਿਹੜੇ ਉਹ ਲੈਂਦੇ ਰਿਹਾ ਕਰੋ ਸਮੇਂ-ਸਮੇਂ ਦੇ ਨਾਲ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।